ਵੀ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਜਾਂ ਹੋਰ ਗੁਰੂ ਕੇ ਜੁਝਾਰੂ ਸਿੰਘਾਂ ਨੇ ਇਹ ਅਕਾਲ ਤਖਤ ਸਾਹਿਬ ਦੀ ਜਗ੍ਹਾ ਦਰਬਾਰ ਸਾਹਿਬ ਹੀ ਕਿਉਂ ਟਿਕਾਣਾ ਕੀਤਾ? ਹਰਮੰਦਰ ਸਾਹਿਬ ਕਿਤੇ ਹੋਰ ਟਿਕਾਣਾ ਕਰ ਲੈਂਦੇ, ਗੱਲ ਇਹ ਨਹੀਂ ਹੈ, ਬਲਕਿ ਹਕੂਮਤ ਦੀ ਇਹ ਭਾਵਨਾ ਹੈ, ਮਨਸ਼ਾ ਉਹਦੇ ਮਨ ਦੀ ਬਦਨੀਤ ਹੈ ਕਿ ਸਿੱਖਾਂ ਦਾ ਖਾਤਮਾ ਕਰਨਾ। ਜੇ ਇਹੀ ਗੱਲ ਹੁੰਦੀ, ਤੁਹਾਨੂੰ ਪਤਾ ਹੋਵੇ, ਅਕਾਲ ਤਖਤ ਸਾਹਿਬ ਤੇ ਤੇ ਹਮਲਾ ਕੀਤਾ ਹੀ ਕੀਤਾ ਚੁਰਾਸੀ ਵਿੱਚ, ਉਹਨਾਂ ਹੀ ਸਮੇਂ ਦਿਨਾਂ ਅੰਦਰ ਛੱਤੀ ਹੋਰ ਗੁਰਦੁਆਰਿਆਂ ਤੇ ਵੀ ਹਮਲਾ ਕੀਤਾ, ਛੱਤੀ ਗੁਰਦੁਆਰਿਆਂ ਤੇ। ਇਸ ਤੋਂ ਇਲਾਵਾ ਤੁਸੀਂ ਇਹ ਵੀ ਸੋਚ ਕੇ ਵੇਖੋ, ਫਿਰ ਇਹਨਾਂ ਦਿਨ ਕਿਉਂ ਚੁਣਿਆ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦਾ? ਜੇ ਇਹ ਕੁਝ ਕਰਨਾ ਸੀ, ਪਹਿਲਾਂ ਕਰ ਸਕਦੇ ਸੀ, ਬਾਅਦ ਵਿੱਚ ਕਰ ਸਕਦੇ। ਤੇ ਸਭ ਨੂੰ ਪਤਾ ਹੈ ਨਾ ਵੀ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਬੇਅੰਤ ਸੰਗਤਾਂ ਇੱਥੇ ਇਕੱਤਰ ਹੋਣਗੀਆਂ, ਪਰ ਇਹ ਦਿਨ ਚੁਣੇ ਹੀ ਜਾਣ ਬੁੱਝ ਕੇ ਤਾਂ ਕਰਕੇ ਹੈ ਕਿਉਂਕਿ ਅਸੀਂ ਬਹੁਤੀ ਸਿੱਖੀ ਦਾ ਖਾਤਮਾ ਕਰ ਸਕੀਏ। ਅੱਜ ਕਈ ਭੁਲੱਕੜ ਇਹ ਸ਼ਬਦ ਵਰਤਣਗੇ ਕਿ ਉਹਨਾਂ ਬਾਬਾ ਜਰਨੈਲ ਸਿੰਘ ਜੀ ਮਹਾਨ ਆਤਮਾਵਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਕਿਉਂ ਚੁਣਿਆ, ਇੱਥੇ ਟਿਕਾਣਾ ਕਿਉਂ ਕੀਤਾ? ਗੱਲ ਇਹ ਨਹੀਂ ਸੀ, ਗੱਲ ਇਹ ਸੀ ਵੀ ਜਿਹੜੀ ਇਹ ਹਕੂਮਤ ਹੈ, ਇਹ ਏਡੀ ਬਦਨੀਤ ਮਾੜੀ ਬਿਰਤੀ ਤੇ ਉਤਰੀ ਹੋਈ ਸੀ। ਇਹਨੂੰ ਪਤਾ ਸੀ ਕਿ ਸ਼ਹਾਦਤ ਦੇ ਦਿਨ ਮਨਾਉਣ ਦੇ ਲਈ ਬਹੁਤੀਆਂ ਸਿੱਖ ਸੰਗਤਾਂ ਘਰਾਂ ਵਿੱਚੋਂ ਨਿਕਲ ਕੇ ਗੁਰਦੁਆਰੇ ਸਾਹਿਬਾਨਾਂ ਵਿੱਚ ਹੋਣਗੀਆਂ ਤੇ ਅਸੀਂ ਹਮਲਾ ਕਰਕੇ ਇਹਨਾਂ ਨੂੰ ਸਬਕ ਸਿਖਾਵਾਂਗੇ। ਵਿਉਂਤਬੰਦੀ ਇਹ ਸੀ।